ਲਓ ਵੀ ਮਿੱਤਰੋ, ਅੱਜ ਦਿਨ ਐਤਵਾਰ ਆ ਤੇ ਸੂਰੇ ਵਾਲਾ ਬੱਕਰਾ ਮੰਡੀ ਵਿਖੇ ਨੀਰੇ ਵਾਲੇ ਵੀਰ ਆਏ ਆ ਤੇ ਬਹੁਤ ਹੀ ਵਧੀਆ ਨੀਰਾ ਦੋਸਤੋ। ਇਹ ਸਾਰੀ ਕੁਆਲਿਟੀ ਆਪਾਂ ਬਾਈ ਜੀ ਹਰਾਂ ਤੋਂ ਪੁੱਛ ਕੇ ਦੱਸਾਂਗੇ। ਦੇਖ ਸਕਦੇ ਹੋ ਤੁਸੀਂ, ਮੂੰਗਫਲੀ ਮਾਫਲੀ ਨਾ ਜਮਾਂ ਪੂਰੀ ਮੋਟੀ ਆ ਵਿੱਚ, ਤੁਹਾਨੂੰ ਦਿਖਾ ਦਿੰਨੇ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ mungfali ਦਾ neera ਦੋਸਤੋ। ਤੇ ਕੁਆਲਿਟੀ ਆਪਾਂ ਬਾਈ ਤੋਂ ਪੁੱਛਦੇ ਆ ਵੀ ਕਿਹੜੀ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਕੀ ਕੁਆਲਿਟੀ ਆ?
ਬਾਈ ਨੀਰਾ ਹਰਾ ਚਾਰ ਬਹੁਤ ਆ, ਰੇਤਾ ਮਿੱਟੀ ਬਿਲਕੁਲ ਹੀ ਹੈ ਨਹੀਂ, ਇੱਕ ਪਰਸੈਂਟ ਵੀ ਹੈ ਨਹੀਂ। ਡੱਕਾ ਬਹੁਤ ਆ, ਪੱਤੀ ਬਹੁਤ ਆ, ਘੋੜੀਆਂ ਵਾਲੇ ਵੀ ਪਾ ਸਕਦੇ ਆ, ਬੱਕਰੀਆਂ ਵਾਲੇ ਵੀ ਪਾ ਸਕਦੇ ਆ। ਬਹੁਤ ਹਰਾ ਚਾਰ ਨੀਰਾ।
ਤੇ ਕਿੰਨੇ ਨੰਬਰ ਆ ਇਹ ਬਾਈ?
ਇਹ ਬਾਈ ਸੈਂਤੀ ਨੰਬਰ ਵੀ ਆ, ਦਸ ਨੰਬਰ ਵੀ ਆ, ਆਪਣੇ ਕੋਲੇ ਦੋਨੇ ਸਾਈਜ਼ ਹੁੰਦੇ ਆ।
ਠੀਕ ਆ, ਦੋਨੇ ਸਾਈਜ਼।
ਹਾਂਜੀ ਬਾਈ।
ਤੇ ਮੂੰਗਫਲੀ ਦਾ ਹੀ ਆ ਨਾ ਇਹ?
ਮੂੰਗਫਲੀ ਦਾ ਬਾਈ ਆਹ ਮੂੰਗਫਲੀ ਬਹੁਤ ਆ ਵਿੱਚ ਬਾਈ।
ਤੇ ਕੀ ਨਾਂ ਆਪਣਾ ਤੇ ਕੀ ਨੰਬਰ ਆ ਬਾਈ?
ਆਉਣ ਬਾਈ ਨੰਬਰ ਪਚਾਨਵੇਂ ਜ਼ੀਰੋ ਪੰਦਰਾਂ ਸਤਾਈ ਤਿੰਨ ਸੌ ਇੱਕ, ਸਤਾਈ ਤਿੰਨ ਸੌ ਇੱਕ।
ਪਚਾਨਵੇਂ ਜ਼ੀਰੋ ਪੰਦਰਾਂ ਸਤਾਈ ਤਿੰਨ ਸੌ ਇੱਕ। ਦੂਜਾ ਨੰਬਰ ਵੀ ਬੋਲ ਦਿਓ।
ਇੱਕ ਦੂਜਾ ਨੰਬਰ ਬਿਆਸੀ ਛੇ ਸੌ ਚੁਤਾਲੀ ਵੀਹ ਸੱਤ ਸੌ, ਵੀਹ ਸੱਤ ਸੌ ਬਾਈ, ਦੋ ਨੰਬਰ ਆ ਬਾਈ।
ਬਿਆਸੀ ਛੇ ਸੌ ਚੁਤਾਲੀ ਵੀਹ ਸੱਤ ਸੌ ਪੂਰਾ। ਠੀਕ ਹੈ। ਤੇ ਜੇ ਬਾਈ ਘਰੇ ਕਿਸੇ ਨੇ ਮੰਗਾਉਣਾ ਹੋਵੇ ਤਾਂ
ਘਰੇ ਵੀ ਪਹੁੰਚ ਕਰ ਦਿੰਦੇ ਆ ਬਾਈ, ਕੁਆਂਟਲ ਦੇ ਹਿਸਾਬ ਨਾਲ, ਟਨਾਂ ਦੇ ਹਿਸਾਬ ਨਾਲ, ਜਿੰਨਾ ਵੀ ਚਾਹੀਦਾ।
ਜਿੰਨਾ ਵੀ ਚਾਹੀਦਾ ਘਰੇ ਪਹੁੰਚ ਵੀ ਕਰ ਦਿੰਦੇ ਆ।
ਹਾਂ ਉਨਾ ਹੀ, ਹਾਂ ਜਿਹੜਾ ਏਰੀਆ ਹਰ ਐਤਵਾਰ ਆਏ ਐਤਵਾਰ।
ਤੇ ਹਰ ਐਤਵਾਰ ਸੂਰੇ ਵਾਲਾ ਮੰਡੀ ਤੇ ਵੀ ਲਿਆਉਣੇ ਆ। ਤੇ ਘਰੇ ਆਪਣੇ ਹਰੀਕੇ ਕਲਾ
ਹਰੀਕੇ ਕਲਾਂ ਪਿੰਡ ਬਾਈ, ਆਪਣੇ ਘਰੋਂ ਵੀ ਆ ਕੇ ਲੈ ਸਕਦੇ ਆ।
ਮੜਾਕ ਰੋਡ ਤੇ, ਖਾਰਾ ਰੋਡ ਤੇ।
ਨਹੀਂ, ਖਾਰਾ ਰੋਡ।
ਠੀਕ ਆ। ਲਓ ਵੀ ਮਿੱਤਰੋ, ਨੀਰਾ ਤੁਹਾਨੂੰ ਦਿਖਾਤਾ। ਜਿਸ ਵੀ ਕਿਸੇ ਵੀਰ ਨੂੰ ਨੀਰਾ ਪਸੰਦ ਆਉਂਦਾ, ਬਾਈ ਨੇ ਨੰਬਰ ਬੋਲਤਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਸੌਦਾ ਕਰ ਸਕਦੇ। ਨੀਰਾ ਤੁਹਾਨੂੰ ਘਰੇ ਵੀ ਮਿਲ ਜੂਗਾ। ਨੀਰੇ ਦੀ ਕੁਆਲਿਟੀ ਬਹੁਤ ਚੰਗੀ ਆ ਦੋਸਤੋ, ਹੱਥਾਂ ਨਾਲ ਭਰਿਆ ਹੋਇਆ ਨੀਰਾ, ਪੰਡਾਂ ਨਾਲ ਭਰਿਆ ਹੋਇਆ, ਲੋਡਰ ਨਾਲ ਨਹੀਂ ਭਰਿਆ ਗਿਆ ਇਹ, ਕਿਉਂਕਿ ਇਹਦੇ 'ਚ ਰੇਤਾ ਮਿੱਟੀ ਜਮਾਂ ਨਹੀਂ, ਮੈਂ ਆਪ ਚੈੱਕ ਕੀਤਾ। ਤੇ ਨੀਰਾ ਬਾਈ ਖਰੀਦੋ ਤੇ ਆਪਦੀਆਂ ਬੱਕਰੀਆਂ ਨੂੰ, ਘੋੜੀਆਂ ਨੂੰ ਪਾਓ। ਬਹੁਤ ਬਹੁਤ ਧੰਨਵਾਦ ਜੀ।